ਦੋਸਤੋ, ਅੱਜ ਆਪਾਂ ਨੂੰ ਇੱਕ ਇਹੋ ਜਿਹਾ ਇਨਸਾਨ ਮਿਲਿਆ ਜਿਹੜਾ ਅਮਰੀਕਾ ਨੂੰ ਛੱਡ ਕੇ ਪੰਜਾਬ ਦੀ ਧਰਤੀ ਦੇ ਉੱਪਰ ਉਹਨਾਂ ਨੇ ਆਪਦਾ ਮਨ ਬਣਾਇਆ। ਚੰਨਾ ਆਲਮਗੀਰ ਵੀਰ ਮਿਲਿਆ, ਚੱਲੇ ਸੀਗੇ ਇਹ ਗੱਡੀ ਲੈ ਕੇ, ਤੇ ਮੈਂ ਕਿਹਾ ਯਾਰ ਭਰਾ 5 ਕੁ ਮਿੰਟ ਤੁਹਾਡੇ ਲੈਣੇ ਨੇ। ਤੇ ਬਈ ਅਮਰੀਕਾ ਨੂੰ ਤਾਂ ਯਾਰ ਲੋਕ ਉਹ ਕਰ ਰਹੇ ਨੇ ਵੀ ਕਿਵੇਂ ਨਾ ਕਿਵੇਂ ਅਸੀਂ ਅਮਰੀਕਾ ਪਹੁੰਚ ਜਾਈਏ। ਅੱਜ ਕਿੰਨਾ ਰਿਸਕ ਲੈ ਲੈ ਕੇ ਜਿਹੜੇ ਨੌਜਵਾਨ ਸਾਡੇ ਅਮਰੀਕਾ ਜਾ ਰਹੇ ਨੇ। ਤੁਸੀਂ ਮਤਲਬ ਅਮਰੀਕਾ ਨੂੰ ਅਲਵਿਦਾ ਆਖ ਕੇ ਜਿਹੜਾ ਪੰਜਾਬ ਆਉਣ ਦਾ, ਇਹ ਤੁਹਾਡਾ ਮਤਲਬ ਕੀ ਇਹਦੇ ਬਾਰੇ ਵੀ ਸੀਗਾ, ਦੱਸ ਮੈਨੂੰ। ਇੱਧਰ ਨੂੰ ਆ ਜਾਓ ਮਾੜਾ ਜਿਹਾ। ਠੀਕ ਆ ਬਾਈ।
ਬੰਦੇ ਦੀ ਜ਼ਿੰਦਗੀ ਦੇ ਵਿੱਚ ਨਾ ਪੰਜ ਚੀਜ਼ਾਂ ਕੰਮ ਕਰਦੀਆਂ।
ਠੀਕ ਹੈ ਜੀ।
ਸਿਹਤ ਆ, ਪੈਸਾ ਆ, ਪਰਿਵਾਰ ਆ, ਸਮਾਜ ਤੇ ਧਰਮ ਆ।
ਠੀਕ ਹੈ ਜੀ।
ਕੋਈ ਕਿਸੇ ਚੀਜ਼ ਨੂੰ ਪਹਿਲ ਦਿੰਦਾ, ਕੋਈ ਕਿਸੇ ਚੀਜ਼ ਨੂੰ ਪਹਿਲ ਦਿੰਦਾ। ਅਮਰੀਕਾ ਜਾਣ ਦਾ, ਅਮਰੀਕਾ ਮੈਚ ਖੇਡਣ ਦਾ ਸਬੱਬ ਮਿਲਿਆ, ਇੰਗਲੈਂਡ, ਕੈਨੇਡਾ, ਅਮਰੀਕਾ।
ਨਹੀਂ, ਪਹਿਲੀ ਵਾਰ ਅਮਰੀਕਾ ਜਦੋਂ ਗਏ ਸੀ ਕਬੱਡੀ?
ਕਬੱਡੀ ਵੇਚ ਕੇ ਪਹਿਲਾਂ ਇੰਗਲੈਂਡ ਗਏ, ਉਦੋਂ ਹਰਜੀਤ ਬਰਾੜ ਹੋਣੀਂ, ਸਾਡਾ 13 ਬੰਦਿਆਂ ਦਾ ਵੀਜ਼ਾ ਲੱਗਿਆ।
ਠੀਕ ਹੈ ਜੀ।
ਜਿਹਦੇ ਵਿੱਚ ਬਿੱਟੂ ਜਸਪਾਲ ਬਾਂਗਰ, ਭੀਮਾ, ਜਗਤਾਰ ਧਨੌਲਾ, ਪੰਮੀ ਮਠੱਡਿਆਂ ਵਾਲਾ, ਗਾਗੋ, ਬਾਜ, ਬੈਲੀ, ਸਾਰੀ ਸਾਡੀ ਟੀਮ ਸੀ ਜਿਹੜੀ, ਅਸੀਂ ਉੱਥੇ ਇੰਗਲੈਂਡ ਗਏ। ਫਿਰ ਇਹ 93, 94, 95, 96 ਦੇ ਵਿੱਚ ਮੈਂ ਆਉਂਦਾ ਜਾਂਦਾ ਰਿਹਾ।
ਇਹ ਕਿਹੜੇ ਸਾਲ ਦੀ ਗੱਲ ਹੈ ਜੀ?
ਫਿਰ ਸੋਚਿਆ ਘਰ ਦੀ ਗਰੀਬੀ ਦੇ ਜਿਹੜੇ ਟੋਏ ਨੇ ਉਹ ਜ਼ਿਆਦੇ ਡੂੰਘੇ ਨੇ। ਮੈਂ ਪੁਲਿਸ ਦੇ ਵਿੱਚ ਸੀ ਵੀ ਇੰਨੇ ਤਨਖਾਹਾਂ ਨਾਲ ਇਹ ਭਰੇ ਨਹੀਂ ਜਾਣੇ। ਫਿਰ ਸੋਚਿਆ ਚਲੋ ਅਮਰੀਕਾ। ਅਮਰੀਕਾ ਮੈਂ 20 ਸਾਲ ਰੱਜਵੀਂ ਕਮਾਈ ਕੀਤੀ। ਉੱਥੇ ਗੋਰਿਆਂ ਨੂੰ ਵੀ ਦੱਸਦਾ ਵੀ ਇੱਕ ਪੰਜਾਬੀ ਬੰਦਾ ਨਾ ਇੱਕ ਬਿਜ਼ਨਸਮੈਨ ਵੀ ਹੋ ਸਕਦਾ। ਓਕੇ। ਮੈਂ 150 ਕਰੋੜ ਰੁਪਈਆ ਉੱਥੇ ਕਮਾਇਆ। ਠੀਕ। ਫਿਰ ਭੁੱਖ ਰਹੀ ਇੰਡੀਆ ਦੀ, ਉਹ ਮੇਰੇ ਪਿੰਡ ਦੀ, ਮੇਰੀ ਸਪੋਰਟਸ ਦੀ ਤਾਂਘ ਦੀ, ਮੇਰੇ ਮਨ ਦੀ
ਤੁਹਾਡੇ ਅੰਦਰੋਂ ਜਿਹੜੀ ਚਿਣਗ ਸੀ ਉਹ ਗਈ ਨਹੀਂ ਯਾਨੀ।
ਮੇਰੇ ਮਨ 'ਚ ਤਮੰਨਾ ਸੀ ਮੈਂ ਕਿਤੇ ਪੀਟੀ ਮਾਸਟਰ ਹੁੰਦਾ, ਜੇ ਕਿਤੇ ਮੈਂ ਡੀਪੀ ਹੁੰਦਾ, ਜੇ ਮੈਂ ਕਿਤੇ ਕੋਚ ਹੁੰਦਾ। ਓਕੇ। ਉਹ ਭੁੱਖ ਲੈ ਕੇ ਮੈਂ ਪਿੰਡ ਆਇਆ। ਪਿੰਡ ਆ ਕੇ ਆਪਣੀ ਜ਼ਮੀਨ ਖਰੀਦੀ, ਉਹਦੇ ਵਿੱਚ ਹੀ ਗਰਾਊਂਡਾਂ ਬਣਾਈਆਂ।
ਤੁਹਾਡੀ ਗੱਲ ਮੈਂ ਵਿਚਾਲੇ ਮਾੜੀ ਜਿਹੀ ਟੋਕਦਾ। ਦੋਸਤੋ ਦੇਖੋ, ਗੱਲ ਚੋਂ ਗੱਲ ਨਿਕਲਦੀ ਆ ਵੀ ਕਿੱਥੇ ਤਾਂ ਇੱਥੇ ਅੱਜ ਜਿਹੜੇ ਵਧੀਆ ਜੌਬ ਕਰਦੇ ਨੇ, ਚਾਹੇ ਕੋਈ ਡੀਪੀ, ਪੀਟੀ ਮਾਸਟਰ ਨੇ, ਕੋਈ ਕੋਚ ਨੇ, ਇੱਕ ਮੇਰੇ ਦੋਸਤ ਨੇ, ਚਲੋ ਉਹਨਾਂ ਦੀ ਮੈਂ ਹੁਣ ਜ਼ਿਕਰ ਨਹੀਂ ਕਰਦਾ, ਕਾਫੀ ਤਨਖਾਹ ਉਹਨਾਂ ਦੀ ਲੱਖ ਰੁਪਏ ਤੋਂ ਉੱਪਰ ਆ, ਕੋਚ ਨੇ ਆਪਣੇ ਸਰਕਾਰੀ ਵਿਭਾਗ ਦੇ ਵਿੱਚ, ਉਹ ਵੀ ਸੁਪਨੇ ਲੈ ਰਹੇ ਨੇ ਕੈਨੇਡਾ ਅਮਰੀਕਾ ਵੀ ਜਾਈਏ, ਪਰ ਤੁਹਾਡੇ ਅੰਦਰ ਉਹੀ ਗੱਲ ਰਹੀ ਵੀ ਮੈਂ ਪੀਟੀ ਟੀਚਰ ਹੁੰਦਾ ਜਾਂ ਮੈਂ ਬੱਚਿਆਂ ਨੂੰ ਕੋਚਿੰਗ, ਇਹ ਤੁਹਾਡੇ ਕਿਵੇਂ ਸੀਗਾ ਜੀ?
ਜਿਹੜੇ ਬੰਦਾ ਕਿਸੇ ਚੀਜ਼ ਨਾਲ ਰੱਜਦਾ ਨਹੀਂ, ਰੱਜਦਾ ਤਾਂ ਬੰਦਾ ਇੱਕ ਚੀਜ਼ ਨਾਲ ਰੱਜਦਾ, ਉਹ ਹੈਗਾ ਸਬਰ। ਜਦੋਂ ਤੁਹਾਨੂੰ ਸਬਰ ਆ ਜਾਂਦਾ ਨਾ, ਕਿਸੇ ਚੀਜ਼ ਦਾ ਵੀ, ਤਾਂ ਤੁਹਾਡੀ ਜਿਹੜੀ ਤਮੰਨਾ ਪੂਰੀ ਹੋ ਜਾਂਦੀ ਆ।
ਕਿਆ ਬਾਤ।
ਫਿਰ ਤੁਸੀਂ ਆਪਦੀਆਂ ਖੁਆਇਸ਼ਾਂ, ਇੱਕ ਹੈਗਾ ਸ਼ੌਕ, ਇੱਕ ਹੈਗੀ ਆ ਲੋੜ।
ਲੋੜ।
ਸ਼ੌਕ ਦਾ ਕੋਈ ਮੁੱਲ ਨਹੀਂ ਹੈਗਾ, ਜਿਹੜੀਆਂ ਲੋੜਾਂ ਨੇ ਉਹ ਤੁਹਾਡੀ ਥੋੜ੍ਹੀਆਂ ਚੀਜ਼ਾਂ ਨਾਲ ਪੂਰੀਆਂ ਹੋ ਜਾਂਦੀਆਂ ਨੇ। ਮੇਰੀ ਤਮੰਨਾ, ਮੇਰੀ ਸੋਚ ਸੀ, ਮੈਂ ਨਾ ਜਿਹੜਾ ਕੁਛ ਮੈਨੂੰ ਖੁੰਝ ਗਿਆ ਮੇਰੇ ਤੋਂ, ਹਾਂਜੀ। ਜਿਹੜੀਆਂ ਖੁਰਾਕਾਂ ਮੈਨੂੰ ਨਹੀਂ ਮਿਲੀਆਂ ਜਾਂ ਜਿਹੜੇ ਗਰਾਊਂਡਾਂ, ਜਿਹੜਾ ਸਿਸਟਮ ਮੈਨੂੰ ਨਹੀਂ ਮਿਲਿਆ, ਮੈਂ ਉਹ ਲੋਕਾਂ ਨੂੰ ਦੇਵਾਂ, ਉਹ ਬੱਚਿਆਂ ਨੂੰ ਦੇਵਾਂ ਜਿਹੜੇ ਮੇਰੇ ਵਰਗੇ ਨੇ।
ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂ। ਮੈਂ ਅਮੀਰ ਹੋ ਕੇ, ਅਮੀਰ ਤਾਂ ਬਹੁਤ ਦੁਨੀਆ, ਮੈਂ ਜਿੰਨੇ ਕੁ ਜੋਗਾ ਸੀ, ਉਹਦੇ ਵਿੱਚੋਂ ਜਦੋਂ ਮੈਂ ਪੈਰੀਂ ਹੋਇਆ ਤਾਂ ਅਮਰੀਕ ਪਹਿਲਵਾਨ ਜੀ ਨੇ ਮੈਨੂੰ 1 ਸਾਲ 4 ਮਹੀਨੇ ਕੋਲੇ ਰੱਖਿਆ ਸੀ।
ਠੀਕ ਹੈ ਜੀ।
ਮੈਂ ਉਹਨਾਂ ਦੇ ਕੋਲੇ ਗਿਆ, ਮੈਂ ਇੱਕ ਬੈਗ ਭਰ ਕੇ ਨੋਟਾਂ ਦਾ ਲੈ ਗਿਆ।
ਠੀਕ ਹੈ ਜੀ।
ਉਹ ਮੈਨੂੰ ਕਹਿੰਦੇ, ਹੁਣ ਉਹਨਾਂ ਨੂੰ ਵੀ ਪਤਾ ਲੱਗ ਗਿਆ, ਮੈਂ ਜਾ ਕੇ ਗੋਡੀਆਂ ਤੇ ਪੈਰੀਂ ਹੱਥ ਲਾਇਆ। ਮੈਂ ਕਿਹਾ, ਪਹਿਲਵਾਨ ਜੀ, ਵੀ ਮੈਂ ਹੁਣ ਪੈਰੀਂ ਆ। ਉਹ ਕਹਿੰਦਾ, ਗੱਲ ਸੁਣ, ਆਪਦਾ ਤੂੰ ਕਰਜ਼ ਮੋੜਨ ਆਇਆ? ਮੈਂ ਕਿਹਾ, ਪਹਿਲਵਾਨ ਜੀ, ਤੁਸੀਂ ਮੈਨੂੰ ਰੋਟੀ ਪਾਣੀ ਖਵਾਇਆ ਸੀ, ਮੈਂ ਤੁਹਾਡਾ ਕਰਜ਼ ਮੋੜਨ ਆਇਆ। ਉਹ ਕਹਿੰਦਾ, ਇਹ ਫਿਰ ਕਰਜ਼ ਮੋੜਨਾ ਹੀ ਆ, ਮੈਨੂੰ ਨਾ ਮੋੜ, ਜਿਹੜੇ ਤੇਰੇ ਵਰਗੇ ਲੋਕ ਨੇ ਬੇਲੋੜੇ, ਜਿਨ੍ਹਾਂ ਕੋਲੇ ਕੁਛ ਹੈ ਨਹੀਂਗਾ, ਜਿਹੜੇ ਲੋੜਵੰਦ ਨੇ, ਉਹਨਾਂ ਨੂੰ ਸੰਭਾਲ।
ਕਿਆ?
ਜੇ ਤੂੰ ਕਰਜ਼ ਉਤਾਰਨਾ, ਕਿਸੇ ਦਾ ਕਰਜ਼, ਉਸ ਬੰਦੇ ਦਾ ਕਰਜ਼ ਨਹੀਂ ਉਤਾਰਿਆ ਜਾਂਦਾ ਜਿਹੜਾ ਤੁਹਾਨੂੰ ਜੋ ਕਿਸੇ ਨੇ ਦਿੱਤਾ ਆ, ਉਹਦੇ ਵਰਗਾ ਹੋ ਕੇ ਕਰਜ਼ ਉਤਾਰਿਆ ਜਾ ਸਕਦਾ। ਇਹ ਮੇਰੇ
ਕਿਉਂਕਿ ਤੁਹਾਨੂੰ ਪਤਾ ਸੀ ਕੀ ਲੋੜਾਂ ਹੁੰਦੀਆਂ ਨੇ।
ਕੀ ਲੋੜਾਂ ਹੁੰਦੀਆਂ। ਹੁਣ ਅਕੈਡਮੀ ਆ ਆਲਮਗੀਰ ਦੇ ਵਿੱਚ ਖੋਲ੍ਹੀ ਹੋਈ ਆ।
ਬਿਲਕੁਲ ਜੀ।
ਸਾਡੇ ਪੁਲਿਸ ਦੇ ਵਿੱਚ ਕਾਫੀ ਬੱਚੇ ਭਰਤੀ ਹੋ ਰਹੇ ਨੇ ਔਰ ਇੱਥੇ ਲੜਕੀਆਂ ਲੜਕੇ ਇੱਥੇ ਅਕੈਡਮੀ ਦੇ ਵਿੱਚ ਆਉਂਦੇ ਨੇ। ਸਾਡਾ ਆਪਣਾ ਪ੍ਰਾਈਵੇਟ ਟੋਟਲ ਸਿਸਟਮ ਆ ਔਰ ਬਹੁਤ ਵਧੀਆ ਲੱਗਦਾ ਜਦੋਂ ਨਾ ਕੋਈ ਮੈਨੂੰ ਦੱਸਦੇ ਨੇ। ਮੈਂ ਸਾਰੇ ਸਕੂਲ ਤੋਂ ਸ਼ਰਾਰਤੀ ਜਵਾਕ ਸੀ।
ਪੜ੍ਹਨ ਵੇਲੇ?
ਪੜ੍ਹਨ ਵੇਲੇ ਸਭ ਤੋਂ ਜ਼ਿਆਦਾ ਸ਼ਰਾਰਤੀ। ਪਰ ਇੱਕ ਗੋਰੇ ਨੇ ਮੈਨੂੰ, ਅੰਗਰੇਜ਼ ਨੇ ਦੱਸਿਆ ਵੀ ਜਿਹੜਾ ਜਵਾਕ ਸਭ ਤੋਂ ਜ਼ਿਆਦਾ ਸ਼ਰਾਰਤਾਂ ਕਰਦਾ ਨਾ, ਉਹ ਜ਼ਰੂਰ ਇੱਕ ਦਿਨ ਕੁਛ ਨਾ ਕੁਛ ਰੰਗ ਲਿਆਉਂਦਾ, ਕਿਉਂਕਿ ਉਹਦੇ ਅੰਦਰ ਇੱਕ ਐਨਰਜੀ ਆ ਅਲੱਗਾ, ਕਿਉਂਕਿ ਐਨਰਜੀ ਨਾਲ ਜੇ ਤਾਕਤ ਆ ਤਾਂ ਹੀ ਹਲਤਾਂ ਹੋਣਗੀਆਂ।
ਤਾਂ ਹੀ ਹਲਤਾਂ ਹੋਣਗੀਆਂ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਇਹ ਤਾਂ ਮੈਂ ਵੀ ਦੇਖਿਆ ਸੁਣਨ ਚ ਵੀ, ਆਪਾਂ ਦੇਖਦੇ ਵੀ ਜਿਹੜੇ ਜ਼ਿਆਦਾ ਸਾਊ ਬੱਚੇ ਕਹਿ ਲਈਏ, ਕਈ ਵਾਰ ਉਹ ਜ਼ਿੰਦਗੀ 'ਚ ਕਾਮਯਾਬ ਘੱਟ ਹੁੰਦੇ ਨੇ, ਤੇ ਜਿਹੜੇ ਆਪਾਂ ਦੇਖਦੇ ਹਾਂ ਵੀ ਸਕੂਲਾਂ ਦੇ ਵਿੱਚ ਉਹ ਕੰਧਾਂ ਟੱਪ ਗਏ ਜੀ, ਭੱਜ ਗਏ ਜੀ, ਵੀ ਉਹ ਬਾਅਦ 'ਚ ਜ਼ਿੰਦਗੀ 'ਚ ਕਾਮਯਾਬ ਬਹੁਤ ਨੇ। ਇਹ ਸਟੋਰੀਆਂ ਤਾਂ ਕਾਫੀ ਪੜ੍ਹਨ ਨੂੰ ਵੀ
ਕਿਉਂਕਿ ਐਨਰਜੀ ਆ ਨਾ, ਐਨਰਜੀ ਆ ਉਹਨਾਂ ਦੇ ਵਿੱਚ ਐਕਸਟਰਾ, ਅਲੱਗਾ ਐਨਰਜੀ ਆ ਆਮ ਬੱਚਿਆਂ ਨਾਲੋਂ। ਉਹ ਕਿਉਂਕਿ ਸ਼ਰਾਰਤੀ ਹੋਊਗਾ।
ਠੀਕ ਹੈ ਜੀ।
ਮੈਨੂੰ ਇਹ ਪਤਾ ਵੀ ਸਕੂਲ ਦੇ ਆਲੇ ਦੁਆਲੇ ਦਾ ਕੋਈ ਉਹ ਦਰਖਤ ਸੀ ਜਿਹਦੇ ਤੇ ਮੈਨੂੰ ਪਤਾ ਨਹੀਂ ਸੀ ਵੀ ਕਿਹੜੇ ਦਰਖਤ ਤੇ ਕਿਹਦਾ ਆਲ੍ਹਣਾ ਹੈ ਤੇ ਕਿਹਦੇ ਚ ਕਿੰਨੇ ਆਂਡੇ।
ਕਿੰਨੀਆਂ ਟਾਹਣੀਆਂ ਨੇ। ਦੋਸਤੋ, ਬਹੁਤ ਮਨ ਖੁਸ਼ ਹੋਇਆ ਅੱਜ ਸਾਡੇ ਵੀਰ ਚੰਨਾ ਆਲਮਗੀਰ ਨੂੰ ਮਿਲ ਕੇ, ਤੇ ਬਹੁਤ ਵਧੀਆ ਗੱਲਾਂ, ਤੇ ਇਹਨਾਂ ਤੇ ਆਪਾਂ ਨੂੰ ਅਮਲ ਵੀ ਕਰਨਾ ਚਾਹੀਦਾ ਇਹਨਾਂ ਗੱਲਾਂ ਤੇ ਸੁਣ ਕੇ। ਇਹ ਨਹੀਂ ਹੈਗਾ ਵੀ ਆਪਾਂ ਵੀ ਸੁਣ ਕੇ ਛੱਡ ਹੀ ਦਵੋ ਇਹ ਗੱਲਾਂ। ਤੇ ਸੋ ਜਰੂਰ ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਇੱਕ ਆਪਾਂ ਮਾੜੀ ਜਿਹੀ।